ਹਰ ਸਰਕਾਰ ਜਿਹੜੀ ਸਟੇਟ ਦੀ ਹੈ, ਉਹ ਆਪਣੀਆਂ ਡਿਵੈਲਪਮੈਂਟ ਦੇ ਕਾਰਜ ਕਰਨ ਵਾਸਤੇ ਜਾਂ ਕਿਤੇ ਕੋਈ ਲੋੜ ਹੈ ਤਾਂ ਹਰ ਸਟੇਟ ਦੀ ਸਰਕਾਰ ਸੈਂਟਰ ਕੋਲੋਂ ਲੋਨ ਲੈਂਦੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਪਰ ਥੋੜ੍ਹਾ ਜਿਹਾ ਇਸ ਕਰਕੇ ਮਹਿਸੂਸ ਹੁੰਦਾ ਹੈ ਕਿ ਜਦੋਂ ਸਰਕਾਰ ਛੱਡੀ ਸੀ akali dal ਨੇ ਜਾਂ ਕਾਂਗਰਸ ਨੇ, ਉਸ ਵੇਲੇ ਤਕਰੀਬਨ ਢਾਈ ਕੁ ਲੱਖ ਕਰੋੜ ਦਾ ਕਰਜ਼ਾ ਸੀ ਤੇ ਸਾਰੇ ਕਹਿੰਦੇ ਸੀ ਵੀ ਬਹੁਤ ਕਰਜ਼ਾ, ਬਹੁਤ ਕਰਜ਼ਾ, ਪੰਜਾਬ ਕਰਜ਼ੇ ਨਾਲ ਲਿਪਟਿਆ ਪਿਆ। ਤੇ ਉਸ ਵੇਲੇ ਜਦੋਂ ਕੇਜਰੀਵਾਲ ਸਾਹਿਬ, ਭਗਵੰਤ ਮਾਨ ਜੀ ਜਦੋਂ ਸਰਕਾਰ ਬਣਾਉਣੀ ਸੀ, ਇਹ ਸਕੀਮਾਂ ਲਾ ਲਾ ਕੇ ਇਹਨਾਂ ਲਿਖ ਕੇ ਦਿੱਤਾ ਸੀ ਲੋਕਾਂ ਨੂੰ ਕਿ ਅਸੀਂ ਤੇ ਹਰ ਸਾਲ ਜਿਹੜਾ ਵੀਹ ਹਜ਼ਾਰ ਕਰੋੜ ਰੁਪਈਆ ਤੇ ਅਸੀਂ ਕੱਢਿਆ ਕਰਾਂਗੇ ਮਾਈਨਿੰਗ ਤੋਂ, ਅਸੀਂ ਇਸ ਕੰਮ ਤੋਂ ਕਰਾਂਗੇ। ਕਹਿਣ ਤੋਂ ਭਾਵ ਕਿ ਇਹਨਾਂ ਨੇ ਕਿਹਾ ਸੀ ਅਸੀਂ ਸਾਰੇ ਕੰਮ ਜਿਹੜੇ ਹੈ ਉਹ ਅਸੀਂ ਇੱਥੋਂ ਪੂਰੇ ਕਰਾਂਗੇ। ਸੋ ਜੇ ਕਹਿਣ ਵਾਲੀ ਗੱਲ ਸੀ ਤੇ ਆਪਣਾ ਫਾਈਨੈਂਸ ਠੀਕ ਕਿਉਂ ਨਹੀਂ ਕੀਤਾ? ਕਿਉਂਕਿ ਕਰਜ਼ਾ ਲੈਣਾ ਕੋਈ ਮਾੜੀ ਗੱਲ ਨਹੀਂ ਹੈ, ਪਰ ਲੈਣਾ ਕਾਹਦੇ ਲਈ ਹੁੰਦਾ? ਕੋਈ ਤੁਸੀਂ ਡਿਵੈਲਪਮੈਂਟ ਦੇ ਕਾਰਜ ਕਰਨੇ ਹੈ। ਅਸੀਂ ਸਰਕਾਰ ਵੇਲੇ ਵੀ ਕਰਜ਼ਾ ਲਿਆ ਸੀ, shiromani akali dal ਵੇਲੇ। ਉਹ ਕਰਜ਼ੇ ਕਾਹਦੇ ਸੀ? ਕਿਤੇ ਸੜਕਾਂ ਚੌੜੀਆਂ ਕਰਨੀਆਂ ਹੋਣ, ਕਿਤੇ ਸੀਵਰੇਜ ਦੇ ਕੰਮ ਕਰਨੇ ਹੋਣ, ਕਿਤੇ ਵਾਟਰ ਸਪਲਾਈ ਦਾ ਕੰਮ ਕਰਨਾ ਹੋਵੇ, ਕੋਈ ਉਸਾਰੂ ਕੰਮ ਜਿਹੜੇ ਲੋਕਾਂ ਵਾਸਤੇ ਹੋਣ, ਉਹ ਕੰਮ ਕਰਨ ਵਾਸਤੇ ਲੋਨ ਲੈਣਾ ਪੈਂਦਾ। ਤੇ ਅੱਜ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਨਵਾਂ ਕੰਮ ਨਹੀਂ ਦਿਸ ਰਿਹਾ। ਕਿਤੇ ਕੋਈ ਨਵੀਂ ਸੜਕ ਚੌੜੀ ਕਰਨ ਵਾਸਤੇ ਜਾਂ ਸੜਕਾਂ ਬਣਾਉਣ ਵਾਸਤੇ ਜਾਂ ਪੁਲ ਬਣਨ ਵਾਸਤੇ ਜਾਂ ਕੋਈ ਹੋਰ ਐਸੇ ਕਾਰਜ ਜਿਹੜੇ ਲੋਕਾਂ ਦੀ ਭਲਾਈ ਦੇ ਹੋਣ, ਉਹ ਨਜ਼ਰ ਤੇ ਆ ਨਹੀਂ ਰਹੇ। ਤੇ ਕਰਜ਼ਾ ਫਿਰ ਲੈਣ ਦਾ ਫਾਇਦਾ ਕੀ ਹੈ? ਜੇ ਅਸੀਂ ਕਰਜ਼ਾ ਲਾਹੁਣ ਵਾਸਤੇ ਕਰਜ਼ੇ ਲੈਣੇ ਹੈ ਤਾਂ ਫਿਰ ਸਮਝੋ ਕਿ ਪੰਜਾਬ ਤੇ ਅੱਜ ਚਾਰ ਲੱਖ ਕਰੋੜ ਦੇ ਕਰੀਬ ਪਹੁੰਚ ਗਿਆ, ਤਾਂ ਬਣੇਗਾ ਕੀ? ਹਰ ਬਸ਼ਰ ਜਿਹੜਾ ਪੰਜਾਬ ਦਾ, ਉਹਦੇ ਉੱਤੇ ਇੱਕ ਲੱਖ ਤੀਹ ਹਜ਼ਾਰ ਦੇ ਕਰੋੜ ਜਿਹੜਾ ਕਰਜ਼ਾ ਹਰ ਬੰਦੇ ਦੇ ਉੱਤੇ ਚੜ੍ਹ ਗਿਆ। ਸੋ ਮੈਂ ਸਮਝਦੀ ਹਾਂ ਕਿ ਸਰਕਾਰ ਨੂੰ ਬੜਾ ਇਕਨੋਮਿਕਲੀ ਸੋਚਣਾ ਪਏਗਾ। ਪੰਜਾਬ ਦੀ ਖੁਸ਼ਹਾਲੀ ਕਰਨ ਵਾਸਤੇ, ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ ਵਾਸਤੇ ਸਾਨੂੰ ਬੜਾ ਸੁਚੇਤ ਹੋਣਾ ਪਏਗਾ। ਮੈਂ ਬੇਨਤੀ ਕਰਦੀ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਨੂੰ ਵੀ ਜਿਹੜੇ ਤੁਸੀਂ ਕਰਜ਼ੇ ਲੈ ਲੈ ਕੇ ਲਾਉਣ ਦਾ ਕਿਸੇ ਨੂੰ ਇਤਰਾਜ਼ ਨਹੀਂ ਹੁੰਦਾ, ਪਰ ਇਤਰਾਜ਼ ਇਹ ਹੈ ਕਿ ਉਹ ਕਾਰਜ ਕਿਹੜੇ ਨੇ ਜਿਨ੍ਹਾਂ ਵਾਸਤੇ ਆਪਾਂ ਲੈ ਰਹੇ ਹਾਂ। ਜੇ ਤੇ ਅੱਛੇ ਕਾਰਜ ਲਈ, ਡਿਵੈਲਪਮੈਂਟ ਦੇ ਕਾਰਜ ਲਈ ਲਓ ਤੇ ਪਹਿਲਾ ਕਰਜ਼ਾ ਵੀ ਆਪਾਂ ਘਟਾਈਏ ਤੇ ਆਪਣਾ ਸੋਰਸਸ ਵੀ ਪੰਜਾਬ ਦੇ ਵਿੱਚੋਂ ਪੈਦਾ ਕਰੀਏ। ਇਕੱਲਾ ਫ੍ਰੀ ਸਭ ਕੁਝ ਦੇਈ ਜਾਣਾ, ਐਸੀਆਂ ਪਾਲਿਸੀਜ਼ ਬਣਾਓ ਜਿਹਦੇ ਨਾਲ ਆਮ ਜਨਤਾ ਪੰਜਾਬ ਦੀ ਸੁਖੀ ਰਹਿ ਸਕੇ। ਕਿਸੇ ਇੱਕ ਨੂੰ ਰਿਆਇਤ ਦੇ ਕੇ ਦੂਜੇ ਦਾ ਗਲ ਘੁੱਟ ਦੇਣਾ, ਇਹ ਕਿਤੇ ਕੋਈ ਬਹੁਤੀ ਸਮਝਦਾਰੀ ਵਾਲੀ ਗੱਲ ਨਹੀਂ। ਸੋ ਮੈਂ ਕਹਿੰਦੀ ਸਰਕਾਰ ਚਲਾਉਣ ਲਈ ਬੈਲੈਂਸ ਜਿਹੜੀ ਹੈ ਉਹ ਪਹਿਲਾਂ ਲੋਕਾਂ ਦੇ ਵਾਸਤੇ ਰਾਹਤ ਬਣਾਓ ਤਾਂ ਜੋ ਲੋਕ ਜਿਹੜੇ ਆ ਸੁਖੀ ਬਣ।